эй элпар та

ਸਾਲਾਰ ਫਿੱਤਰ ਹੀ ਲਫਾ ਤਰਾਇ ਦਿਨ ਉਸ ਦਿਸ ਤੇ ਅਮਰ ਸਭ ਜਨ ਗਏ ਲਿਏ ਕੰਬੇ ਆਇਡਾ ਕੀ ਤੇ ਆਇਡਾ ਕੀ ਹੈ ਬੇੜਾ ਇਹ ਨਮਸਣਾ ਕਿਰੇ ਤੁਰ ਹੁੰਦਾ ਨੰਬਰ ਕੋਈ ਨਹੀਂ ਸੀ ਨਾ ਬੇੜਾ ਇੰਥੀ ਤੂੰ ਆਵਰ ਆ ਰੰਦਿੰਗਸ ਉੜੀ ਜਾ ਨਾ ਆ ਬੜਦਾ ਅਹੀਂ ਠੀਕ ਐਸਾ ਧਾਈ ਵਾ ਮੂੜੋ ਨੂਕਾ ਨਾ ਮੋ ਕੋਈ ਤਰਨ ਕੋਈ ਨਾ ਬੀ ਆ ਰੰਗੇ ਸੂਰਸ ਫੰਟ ਤੂੰ ਇਡਾ ਇੰਦਾ ਤੋ ਦੇ ਲਿਆ